ਇਹ ਆਕਾਸ਼ ਜਿਵੇਂ ਨੀਲਾ ਹੈ ਨਾ, ਇਦਾਂ ਸਾਰਾ ਸੰਸਾਰ ਨੀਲਾ ਹੋ ਜਾਣਾ ਆ। ਐਸੀ ਕਲਾ ਵਰਤਣੀ ਹੈ ਬਾਣੇ ਦੀ, ਨੀਲਾ ਬਾਣਾ ਧਰਤੀ ਦੇ ਉੱਤੇ ਰਾਜ ਕਰੇਗਾ।
ਤੇ ਜਿਸ ਤਰੀਕੇ ਨਾਲ ਨਿਹੰਗ ਸਿੰਘ ਘੋੜਿਆਂ ਨੂੰ, ਮੈਂ ਕਹੂੰ ਕੰਟਰੋਲ ਨਹੀਂ ਕਹੂੰਗਾ, ਕਿਉਂਕਿ ਕੰਟਰੋਲ ਤਾਂ ਉਹ ਹੁੰਦਾ ਵੀ ਕਿਸੇ ਗੁਲਾਮ ਨੂੰ ਕੰਟਰੋਲ ਕਰਨਾ। ਸਿੰਘ ਤਾਂ ਘੋੜਿਆਂ ਨੂੰ ਜਾਨ ਭਾਈ ਕਹਿੰਦੇ ਆ। ਘੋੜਿਆਂ ਦੀ ਸਵਾਰੀ ਕਰਨਾ ਔਖਾ ਲੱਗਦਾ ਸਿੰਘਾਂ ਨੂੰ ਜਾਂ ਕਿੰਨਾ ਕੁ ਸੌਖਾ ਹੈ?
ਮਹਾਰਾਜ ਦੀ ਕਿਰਪਾ ਜੀ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਾਨ ਭਾਈ ਦਲ ਪੰਦੇ ਰਾਕੀ ਘੋੜੇ ਜੇ ਇਹ।
ਜੀ। ਤੇ ਮੈਂ ਦੇਖ ਰਿਹਾ ਸੀਗਾ ਜਦੋਂ ਨਿਹੰਗ ਸਿੰਘ ਘੋੜਿਆਂ ਦੇ ਉੱਤੇ ਸਵਾਰੀ ਵੀ ਕਰਦੇ ਆ ਨਾ, ਪਹਿਲਾਂ ਪੈਰਾਂ ਨੂੰ ਹੱਥ ਲਾਉਂਦੇ ਆ ਘੋੜਿਆਂ ਦੇ।
ਇਹਨਾਂ ਦੇ ਹਾਂਜੀ, ਚਰਨਾਂ ਨੂੰ ਮੱਥਾ ਟੇਕ ਕੇ ਚੜੀਦਾ ਘੋੜਿਆਂ ਤੇ ਤੇ ਸੇਵਾ ਕਰੀਦੀ ਆ ਘੋੜਿਆਂ ਦੀ।
ਚੜ੍ਹਦੀ ਕਲਾ। ਕੀ ਨਾਂ ਤੁਹਾਡਾ?
ਮੇਰਾ ਅਰਮਾਨ ਸਿੰਘ ਜੀ।
ਅਰਮਾਨ ਸਿੰਘ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਚੌਦਾਂ ਸਾਲ।
ਤੇ ਘੋੜਾ ਮੈਂ ਦੇਖਿਆ ਤੁਸੀਂ ਬੜਾ ਭਜਾਉਂਦੇ ਹੋ, ਘੋੜਾ ਦੋ ਲੱਤਾਂ ਚੱਕ ਚੱਕ ਕੇ ਉਤ- ਉਤਾਂਹ ਨੂੰ, ਜਿਹੜਾ ਮਾੜਾ ਮੋਟਾ ਬੰਦਾ ਹੁੰਦਾ ਉਹਦਾ ਦੇਖ ਕੇ ਹੀ ਡਰ ਜਾਂਦਾ ਹੈ।
ਉਹ ਤਾਂ ਬਾਬਾ ਜੀ ਮਿਹਰ ਆ ਬਾਬਿਆਂ ਦੀ।
ਇਹ ਕਿੰਨ ਕਿੰਨਾ ਚਿਰ ਹੋ ਗਿਆ ਜੀ ਸਿੱਖਦੇ ਘੋੜ ਸਵਾਰੀ ਕਰਦਿਆਂ ਨੂੰ?
ਹੋ ਗਏ ਜੀ ਇੱਕ ਦੋ ਸਾਲ ਹੋ ਗਏ ਜੀ।
ਇੱਕ ਦੋ ਸਾਲ ਚ ਇੰਨੇ ਟ੍ਰੇਨਡ ਹੋ ਗਏ?
ਚੜ੍ਹਦੀ ਕਲਾ, ਉਹ ਤਾਂ ਬਾਬਾ ਜੀ ਮੇਰਾ ਹੀ, ਆਪਾਂ ਦਲ ਪੰਥ ਚ ਆ ਗਏ ਸੀਗੇ।
ਫੌਜ ਚੜਿਆ ਕਾਲ ਕੀ ਮੱਕੜੀ ਨਿਆਈ ਹੋਏ, ਨੀਲਾ ਬਾਣਾ ਪਹਿਰ ਕੇ ਅਵਰ ਨਾ ਦਿਸੇ ਕੋਈ। ਮਾਰੇ ਕਹਿੰਦੇ ਇਹ ਆਕਾਸ਼ ਜਿਵੇਂ ਨੀਲਾ ਹੈ ਨਾ, ਇਦਾਂ ਸਾਰਾ ਸੰਸਾਰ ਨੀਲਾ ਹੋ ਜਾਣਾ ਆ। ਐਸੀ ਕਲਾ ਵਰਤਣੀ ਹੈ ਬਾਣੇ ਦੀ, ਨੀਲਾ ਬਾਣਾ ਧਰਤੀ ਦੇ ਉੱਤੇ ਰਾਜ ਕਰੇਗਾ। ਬਾਕੀ ਸਾਰੀਆਂ ਜਿੰਨੀਆਂ ਵੀ ਕੌਮਾਂ ਨੇ ਇਹ ਖਾਲਸੇ ਨੂੰ ਆਪਣਾ ਵੱਡਾ ਆਕੀ ਦਾ ਮਤਲਬ ਕੋਈ ਵੀ ਉੱਤੇ ਨਹੀਂ ਹੋਏਗਾ, ਖਾਲਸਾ ਉੱਪਰ ਰਹੇਗਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਖੋਏ। ਇਹ ਜਿਹੜੀ ਧਰਤੀ ਹੈ ਸ਼ਹੀਦਾਂ ਦੇ ਖੂਨ ਨਾਲ ਸਿੰਜੀ ਗਈ ਹੈ ਤੇ ਇੱਥੇ ਖਾਲਸਾ ਦੁਬਾਰਾ ਫੇਰ ਤਿਆਰ ਬਰ ਤਿਆਰ ਹੋ ਕੇ ਘੋੜੇ ਲੈ ਕੇ, ਸਿੰਘ ਲੈ ਕੇ, ਬਾਬਾ ਜੀ ਜਹੇਦਾਰ ਬਾਬਾ ਮਹੰਤ ਤਰਲੋਚਨ ਸਿੰਘ ਜੀ ਆਪਣੀਆਂ ਫੌਜਾਂ ਲੈ ਕੇ ਅੱਜ ਅਰਦਾਸ ਬੇਨਤੀ ਕਰਨ ਆਈਆਂ ਨੇ ਕਿ ਮਹਾਰਾਜ ਇਸੇ ਤਰ੍ਹਾਂ ਖਾਲਸੇ ਨੂੰ ਚੜ੍ਹਦੀ ਕਲਾ ਬਖਸ਼ੋ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਿੰਨਾਂ ਸਰੂਪਾਂ ਦੇ ਜਿਹੜੀ ਪੜ੍ਹਾਈ ਉਹ ਕਰੀਏ ਤਾਂ ਕਿ ਦੂਸਰੇ ਸੰਸਾਰ ਦੇ ਲੋਕਾਂ ਨੂੰ ਦੱਸ ਸਕੀਏ ਕਿ ਤਿੰਨਾਂ ਸਰੂਪਾਂ ਦੇ ਵਿੱਚ ਮਹਾਰਾਜ ਕੀ ਕਹਿ ਰਹੇ ਨੇ। ਸਾਡੀ ਜਿਹੜੀ ਲੜਾਈ ਹੈ ਉਹ ਤਾਂ ਖਤਮ ਹੋਣੀ ਹੈ ਜਿਹੜੇ ਸਾਨੂੰ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਤਿੰਨੇ ਸਰੂਪਾਂ ਦਾ ਸੁਮੇਲ ਦਿੱਤਾ ਆ, ਉਹਨਾਂ ਨੂੰ ਪੜ੍ਹਨ ਦੀ ਲੋੜ ਹੈ, ਬੱਚਿਆਂ ਨੂੰ ਪੜ੍ਹਾਉਣ ਦੀ ਲੋੜ ਹੈ, ਬਾਣੀ ਨਾਲ ਜੋੜਨ ਦੀ ਲੋੜ ਹੈ ਤੇ ਬਾਣੇ ਨਾਲ ਜੋੜਨ ਦੀ ਲੋੜ ਹੈ। ਬਾਕੀ ਸਾਰੀਆਂ ਲੜਾਈਆਂ ਖਤਮ ਨੇ, ਖਾਲਸੇ ਦੀ ਕਿਸੇ ਨਾਲ ਲੜਾਈ ਨਹੀਂ। ਖਾਲਸਾ ਤੇ ਰਾਜ ਦਿੰਦਾ ਆ, ਖਾਲਸਾ ਮੰਗਤਾ ਨਹੀਂ ਆ। ਖਾਲਸਾ ਤੇ ਰਾਜ ਦੇ ਦੇ ਕੇ ਕਦੀ ਵੀ ਦੁਬਾਰਾ ਮੰਗਦਾ ਨਹੀਂ ਹੈਗਾ। ਖਾਲਸੇ ਦੀ ਸ਼ਰਨ ਜਿਹੜਾ ਆ ਜਾਂਦਾ ਆ ਉਹਦੇ ਦੁੱਖ ਵੀ ਲੱਥ ਜਾਂਦੇ ਆ, ਤਕਲੀਫਾਂ ਵੀ ਦੂਰ ਹੋ ਜਾਂਦੀਆਂ। ਇਹ ਖਾਲਸੇ ਦਾ ਰਾਜ ਕਲਗੀਧਰ ਪਾਤਸ਼ਾਹ ਨੇ ਸਾਡੇ ਬਾਣੇ ਦੇ ਵਿੱਚ ਆ ਫੌਜਾਂ ਨੇ ਬਾਬਾ ਨਰਿੰਦਰ ਸਿੰਘ ਜੀ ਜਿਹੜੀਆਂ ਬਹੁਤ ਸਹਿਯੋਗ ਦੇ ਰਹੀਆਂ, ਇਹ ਵੀ ਖਾਲਸੇ ਬਾਰੇ ਆਪ ਜੀ ਨੂੰ ਦੋ ਲਾਈਨਾਂ ਦੱਸਣਗੀਆਂ।
ਜਿੱਦਾਂ ਬਾਬਾ ਜੀ ਨੇ ਕਿਹਾ ਹੈਗਾ ਕਿ ਖਾਲਸਾ ਰਾਜ ਦਿੰਦਾ ਹੈ, ਗੁਰਬਾਣੀ ਦੇ ਵਿੱਚ ਆਂਦਾ, ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਇਹ ਖਾਲਸਾ ਪੰਥ ਹੈ ਨਾ, ਇਹਦੀ ਅਰਦਾਸ ਪ੍ਰਵਾਨ ਹੈ ਤੇ ਜਿਹੜੇ ਬੜੇ ਬੜੇ ਰਾਜ ਦੀ ਮੰਗ ਕਰਨ ਆਉਂਦੇ ਆ ਖਾਲਸੇ ਕੋਲੇ, ਖਾਲਸੇ ਕੋਲੋਂ ਅਰਦਾਸ ਕਰਾਉਂਦੇ ਆ। ਅੱਜ ਵੀ ਜਿੰਨੇ ਲੀਡਰ ਹੈ, ਹੋਰ ਹੈ, ਜਿੰਨੇ ਬਣਦੇ ਆ, ਉਹ ਪਹਿਲਾਂ ਖਾਲਸੇ ਕੋਲੇ ਜਾ ਕੇ ਅਰਦਾਸ ਕਰਾਉਂਦੇ ਵੀ ਮਹਾਰਾਜ ਸਾਨੂੰ ਰਾਜ ਬਖਸ਼ੋ। ਤੇ ਇਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਹੈ ਨਾ, ਇਹ ਰਾਜ ਬਖਸ਼ਣ ਵਾਲਾ ਹੈ ਤੇ ਸਾਡਾ ਆਲ ਵਰਲਡ ਦੇ ਵਿੱਚ ਖਾਲਸੇ ਦਾ ਰਾਜ ਹੋਣਾ ਹੈਗਾ ਵੀ ਹੈ। ਦੇਖ ਲਓ, ਕਿਸੇ ਹਰੇਕ ਕਈਆਂ ਕੌਮਾਂ ਦੇ ਝੰਡੇ ਹੈ, ਕਿਸੇ ਦਾ ਕਿਸੇ ਆਪਣੇ ਦੇਸ਼ 'ਚ ਝੂਲਦਾ, ਹੋਰ ਕਿਤੇ ਨਹੀਂ ਝੂਲਦਾ। ਖਾਲਸੇ ਦਾ ਨਿਸ਼ਾਨ ਸਾਰੀ ਆਲ ਵਰਲਡ ਦੀ ਧਰਤੀ ਤੇ ਝੂਲਦਾ।
ਤੇ ਨਿਹੰਗ ਸਿੰਘਾਂ ਦੇ ਫਰਲਿਆਂ ਨੂੰ ਵੀ ਕਹਿੰਦੇ ਨਿਸ਼ਾਨ ਕਿਹਾ ਜਾਂਦਾ।
ਇਹ ਨਿਸ਼ਾਨ ਜੰਗ ਦੇ ਮੈਦਾਨ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਜਾਏ, ਕਿਉਂਕਿ ਜੰਗ ਹੋ ਰਿਹਾ, ਜੰਗ ਹੋਇਆ ਤੇ ਉਹ ਸਿੰਘ ਦੇ ਗੋਲੀ ਲੱਗ ਗਈ। ਜਦੋਂ ਗੋਲੀ ਲੱਗ ਗਈ ਤੇ ਉਹ ਸਿੰਘ ਗਿਰ ਗਿਆ ਤੇ ਉਹ ਨਿਸ਼ਾਨ ਥੋੜਾ ਟੇਢਾ ਹੋ ਗਿਆ। ਤੇ ਜਾ ਕੇ ਜਦੋਂ ਜੰਗ ਤੋਂ ਬਾਅਦ ਮਹਾਰਾਜ ਨੂੰ ਦੱਸਿਆ, ਉਹ ਮਹਾਰਾਜ ਨੇ ਫਿਰ ਇਹੋ ਜਿਹੇ ਨਿਸ਼ਾਨ ਥਾਪਤੇ। ਉਹ ਕਹਿੰਦੇ, ਮਹਾਰਾਜ ਕਹਿੰਦੇ ਵੀ ਹੁਣ ਇਹ ਨਿਸ਼ਾਨ ਸਾਡੇ ਢਹਿਣਗੇ ਨਹੀਂ, ਚੜ੍ਹਦੀ ਕਲਾ 'ਚ ਹੀ ਹੋ ਜਾਣਗੇ। ਤੇ ਤੁਸੀਂ ਦੇਖ ਲਓ ਵੀ ਇਹ ਸਿੰਘਾਂ ਦੇ ਨਿਸ਼ਾਨ ਚੜ੍ਹਦੀ ਕਲਾ 'ਚ ਹੀ ਨੇ ਹੁਣ, ਤੇ ਜਿਹੜਾ ਇਹ ਨਿਸ਼ਾਨਾਂ ਦੇ ਤਾਬੇ ਆ ਜਾਂਦਾ, ਉਹਦੀ ਵੀ ਚੜ੍ਹਦੀ ਕਲਾ ਹੋ ਜਾਂਦੀ ਹੈ।
ਬਿਲਕੁਲ, ਉਹਦੇ ਚੜ੍ਹਦੀ ਕਲਾ।
ਵਾਹਿਗੁਰੂ ਜੀ ਖਾਲਸਾ।
ਬਿਲਕੁਲ, ਖਾਲਸਾ ਵਾਹਿਗੁਰੂ ਜੀ।